ਹਾਂਜੀ, ਮੱਤ ਤੇ ਪੜਦਾ ਵੀਡੀਓ ਦੇ ਵਿੱਚ ਅਮਨ ਜਦੋਂ ਜਾ ਕੇ ਪੁਲਿਸ ਥਾਣੇ ਪੇਸ਼ ਹੋ ਜਾਂਦਾ ਹੈ ਆਪਣੇ ਪਿਓ ਨੂੰ ਬਚਾਉਣ ਤੋਂ ਬਾਅਦ, ਤੇ ਉਹ ਸਭ ਕੁਝ ਵਿੱਕੀ ਬਾਰੇ ਦੱਸ ਦਿੰਦਾ ਹੈ। ਤੇ ਉਸ ਤੋਂ ਬਾਅਦ ਪੁਲਿਸ ਸਿੱਧਾ ਹੀ ਵਿੱਕੀ ਦੇ ਘਰ ਆਉਂਦੀ ਹੈ ਤੇ ਉਸ ਦੀ ਮਾਂ ਦੇ ਨਾਲ ਗੱਲਬਾਤ ਕਰਦੀ ਹੈ ਤੇ ਉੱਥੇ ਪ੍ਰੀਤ ਦੁਆਰਾ ਸਾਰੀਆਂ ਗੱਲਾਂ ਖੋਲ੍ਹ ਦਿੱਤੀਆਂ ਜਾਂਦੀਆਂ ਹਨ। ਤੇ ਪਰ ਮਾਂ ਤਾਂ ਮੰਨਦੀ ਹੀ ਨਹੀਂ ਗੀ। ਤੇ ਮਾਂ ਤੋਂ ਜਦੋਂ ਪੁੱਛਿਆ ਜਾਂਦਾ ਹੈ ਕਿ ਤੇਰਾ ਪੁੱਤ ਕੀ ਕੰਮ ਕਰਦਾ ਹੈ, ਤੇ ਉਹ ਕਹਿੰਦੀ ਹੈ ਕਿ ਗੱਤੇ ਵਾਲੀ ਫੈਕਟਰੀ 'ਚ ਕੰਮ ਕਰਦਾ ਹੈ। ਤੇ ਇੱਥੇ ਪੁਲਿਸ ਵਾਲਾ ਪੂਰੇ ਤਰੀਕੇ ਨਾਲ, ਕੜਕ ਤਰੀਕੇ ਨਾਲ ਕਹਿੰਦਾ ਹੈ ਕਿ ਮਾਤਾ, ਉਹ ਗੱਤੇ ਵਾਲੀ ਫੈਕਟਰੀ ਦੇ ਵਿੱਚ ਕੰਮ ਨਹੀਂ ਕਰਦਾ ਗਾ, ਉਹ ਤਾਂ ਸੜਕਾਂ 'ਤੇ ਚੋਰੀਆਂ ਕਰਨ ਦੀ ਡਿਊਟੀ ਕਰਦਾ ਹੈ। ਤੇ ਇੱਥੇ ਸੰਦੀਪ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਉਸ ਦੇ ਘਰ ਵਾਲੇ ਕਵਲ 'ਤੇ ਸ਼ੱਕ ਕੀਤਾ ਜਾਂਦਾ ਹੈ ਤੇ ਉਹ ਕਹਿੰਦੀ ਹੈ ਕਿ ਨਹੀਂ ਨਹੀਂ, ਉਹ ਤਾਂ ਫੋਰਨ ਗਿਆ ਹੈ ਤੇ ਉਸ ਨੂੰ ਤਾਂ ਹਜੇ ਕੰਮ ਵੀ ਨਹੀਂ ਮਿਲਿਆ ਹੋਣਾ। ਤੇ ਉਹ ਹੱਥ ਜੋੜਦੀ ਹੈ ਕਿ ਸਾਡਾ ਕੋਈ ਇਹਦੇ ਵਿੱਚ ਦਖਲ ਨਹੀਂ ਗਾ, ਮਾਂ ਨੂੰ ਪੁੱਛੋ, ਮਾਂ ਨੂੰ ਹੀ ਸਾਰੇ ਫੋਨ ਆਉਂਦੇ ਆ। ਤੇ ਇੱਥੇ ਸੰਦੀਪ ਦੁਆਰਾ ਆਪਣੀ ਸੱਸ ਦੀ ਕਾਫੀ ਲਾਹ ਪਾ ਕੀਤੀ ਜਾਂਦੀ ਹੈ ਤੇ ਕਹਿੰਦੀ ਹੈ ਕਿ ਮਾਤਾ, ਹੁਣ ਜਦੋਂ ਤੈਨੂੰ ਡੰਡੇ ਵੱਜੇ ਉਦੋਂ ਹੀ ਤੂੰ ਸੂਤਰ ਆਉਣਾ ਹੈ, ਊਂ ਤਾਂ ਤੂੰ ਇਹਦੀਆਂ ਕਰਤੂਤਾਂ ਹਮੇਸ਼ਾ ਲੁਕਾਉਂਦੀ ਹੀ ਰਹਿੰਦੀ ਹੈ। ਤੇ ਮਾਂ ਕਹਿੰਦੀ ਹੈ ਕਿ ਤੂੰ ਕਿਵੇਂ ਅੱਗੇ ਵੱਧ ਵੱਧ ਕੇ ਮੇਰਾ ਨਾਂ ਕਹਿੰਦੀ ਸੀ ਕਿ ਇਹਨੂੰ ਲੈ ਜਾਓ, ਤੈਨੂੰ ਸ਼ਰਮ ਨਹੀਂ ਆਉਂਦੀ ਸੱਸ ਨੂੰ ਜੇਲ੍ਹ ਘੱਲਦੀ ਆ। ਤੇ ਫਿਰ ਸੰਦੀਪ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਦੂਰ ਨਹੀਂ ਗੇ ਦਿਨ, ਤੁਸੀਂ ਦੋਵਾਂ ਨੇ ਮਾਂ ਪੁੱਤਾਂ ਨੇ ਉੱਥੇ ਜੇਲ੍ਹ 'ਚ ਹੀ ਜਾਣਾ ਹੈ। ਤੇ ਇੱਥੇ ਜਿਹੜੇ ਮੁੰਡੇ ਨੂੰ ਮਾਰ ਕੇ ਸੁੱਟਿਆ ਹੁੰਦਾ ਹੈ, ਗੋਲੀ ਮਾਰੀ ਹੁੰਦੀ ਹੈ, ਉਸ ਦੀ ਮਾਂ ਵੀ ਹੌਸਪੀਟਲ ਪਹੁੰਚੀ ਹੁੰਦੀ ਤੇ ਮੁੰਡਾ ਬਚ ਗਿਆ ਹੁੰਦਾ ਹੈ। ਤੇ ਮਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ ਪੂਰੀ ਤਰ੍ਹਾਂ, ਮਾਂ ਤੋਂ ਪੁੱਛ ਗਿੱਛ ਪੜਤਾਲ ਕੀਤੀ ਜਾਂਦੀ ਹੈ ਤੇ ਜਿਹੜੇ ਮੁੰਡੇ ਉਸ ਨੂੰ ਚੁੱਕ ਕੇ ਲੈ ਕੇ ਗਏ ਹੁੰਦੇ ਹਨ, ਉਹਨਾਂ ਦਾ ਮਾਂ ਦੁਆਰਾ thanks ਕੀਤਾ ਜਾਂਦਾ, ਧੰਨਵਾਦ ਕੀਤਾ ਜਾਂਦਾ ਹੈ ਕਿ ਤੁਸੀਂ ਮੇਰੇ ਮੁੰਡੇ ਨੂੰ ਬਚਾ ਲਿਆ। ਤੇ ਇੱਥੇ ਪੁਲਿਸ ਦੁਆਰਾ ਮਾਂ ਤੋਂ ਵੀ ਬਿਆਨ ਲਿਖਵਾ ਲਏ ਜਾਂਦੇ ਹਨ। ਤੇ ਇੱਥੇ ਸਾਰੇ ਕੇਸਾਂ ਦੇ ਵਿੱਚ ਹੁਣ ਸਾਰੀ ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ ਹੋਈ ਆ, ਉਹਦੇ ਵਿੱਚ ਵਿੱਕੀ ਫਸ ਰਿਹਾ ਹੈ ਤੇ ਹੁਣ ਵਿੱਕੀ ਨੂੰ ਫੜਨ ਦੀ ਵਾਰੀ ਹੈ। ਤੇ ਨੈਕਸਟ ਐਪੀਸੋਡ ਕਿਉਂਕਿ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੈ। ਅਮਨ ਨੇ ਸਾਰੀ ਗੱਲ ਵਿੱਕੀ 'ਤੇ ਸੁੱਟਤੀ ਹੈ ਤੇ ਅਸੀਂ ਮਿਲ ਕੇ ਚੋਰੀਆਂ ਕਰਦੇ ਰਹੇ ਹਾਂ। ਤੇ ਹੁਣ ਐਪੀਸੋਡ ਦੇ ਵਿੱਚ, ਅਗਲੇ ਐਪੀਸੋਡ ਦੇ ਵਿੱਚ ਵਿੱਕੀ ਦੀ ਗ੍ਰਿਫਤਾਰੀ ਹੋਣ ਵਾਲੀ ਹੈ, ਵਿੱਕੀ ਨੂੰ ਹੀ ਪੁਲਿਸ ਅਰੈਸਟ ਕਰਨ ਵਾਲੀ। ਸੋ ਚੈਨਲ ਨੂੰ ਸਬਸਕ੍ਰਾਈਬ।